Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਬਟਾਲਾ ਵਿਖੇ ਕਾਰ ਚੋਰਾਂ ਵੱਲੋਂ ਲਗਾਤਾਰ ਕਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬੀਤੇ ਦਿਨੀ ਰਾਤ ਦੋ ਵਜੇ ਦੇ ਕਰੀਬ ਸ਼ਹਿਰ ਦੇ ਇੱਕ ਪੋਸ਼ ਇਲਾਕੇ ਵਿੱਚੋਂ ਇੱਕ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਕਾਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਕ ਹੋਰ ਰਿਹਾਇਸ਼ੀ ਇਲਾਕੇ ਪੂਰੀਆ ਮੁਹੱਲੇ ਵਿਖੇ ਕਾਰ ਚੋਰੀ ਦੀ ਘਟਨਾ ਵਾਪਰੀ ਹੈ। ਜੈਨ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਘਰ ਦੇ ਬਾਹਰ ਲੱਗੀ ਸੈਰੋਲੈਂਸ ਬੀਰ ਕਾਰ ਚੋਰੀ ਕਰ ਲਈ ਗਈ ਹੈ। ਕਾਰ ਮਾਲਕ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਆਪਣੀ ਪਤਨੀ ਆਪਣੇ ਸਹੁਰੇ ਘਰ ਛੱਡਣ ਆਇਆ ਸੀ। ਕਾਰ ਚੋਰੀ ਦੀ ਇਸ ਘਟਨਾ ਸੀਸੀਟੀਵੀ ਫੋਟੋਜ਼ ਤੇ ਸਾਹਮਣੇ ਆਈ ਹੈ, ਜਿਸ ਵਿੱਚ ਜੈਨ ਕਾਰ ਤੇ ਆਏ ਕੁਝ ਚੋਰ ਸਵੇਰੇ ਲਗਭਗ ਪੌਣੇ ਚਾਰ ਵਜੇ ਦੀ ਚੋਰੀ ਕਰਕੇ ਲੈ ਜਾਂਦੇ ਨਜ਼ਰ ਆ ਰਹੇ ਹਨ। ਜਾਣਕਾਰੀ ਦਿੰਦੇ ਹੋਏ ਕਾਰ ਮਾਲਕ ਮਨਿੰਦਰ ਸਿੰਘ ਨੇ ਦੱਸਿਆ ਹੈ ਕਿ ਉਹ ਅੰਮ੍ਰਿਤਸਰ ਦਾ ਹਾਲੇ ਰਹਿਣ ਵਾਲਾ ਹੈ ਅਤੇ ਆਪਣੀ ਵਹੁਟੀ ਨੂੰ ਆਪਣੇ ਸਹੁਰੇ ਘਰ ਛੱਡਣ ਆਪਣੀ ਕਾਰ ਤੇ ਬਟਾਲਾ ਆਇਆ ਸੀ। ਸਵੇਰੇ ਤੜਕਸਾਰ ਉਸਦੀ ਸਾਸੂ ਮਾਂ ਦੀ ਨਜ਼ਰ ਬਾਹਰ ਪਈ ਤਾਂ ਉਸਨੇ ਵੇਖਿਆ ਕਿ ਬਾਹਰ ਕਾਰ ਨਹੀਂ ਸੀ। ਜਦ ਉਸਨੇ ਸਾਸੂ ਮਾਂ ਨੇ ਉਸਨੂੰ ਦੱਸਿਆ ਤਾਂ ਉਸਨੇ ਬਾਹਰ ਜਾ ਕੇ ਚੰਗੀ ਤਰ੍ਹਾਂ ਵੇਖਿਆ, ਪਰ ਕਾਰ ਨਹੀਂ ਮਿਲੀ। ਜਦੋਂ ਨੇੜੇ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਲੱਗਾ ਕਿ ਰਾਤ ਤਿੰਨ ਵਜੇ ਦੇ ਚਾਲੀ ਮਿੰਟਾਂ 'ਚ ਜੈਨ ਘਰ ਤੇ ਕੁਝ ਚੋਰ ਆਏ ਅਤੇ ਲਗਭਗ ਦਸ ਮਿੰਟਾਂ 'ਚ ਉਸਦੀ ਕਾਰ ਖੋਲ੍ਹ ਕੇ ਚੋਰੀ ਕਰਕੇ ਫਰਾਰ ਹੋ ਗਏ। ਉਸਨੇ ਦੱਸਿਆ ਕਿ ਕਾਰ ਚੋਰੀ ਦੀ ਸੂਚਨਾ ਉਸ ਵੱਲੋਂ ਪੁਲਿਸ ਕੰਟਰੋਲ ਰੂਮ ਵਿੱਚ ਦਿੱਤੀ ਗਈ ਹੈ, ਜਿੱਥੋਂ ਪੁਲਿਸ ਮੁਲਾਜ਼ਮਾਂ ਵੱਲੋਂ ਆ ਕੇ ਉਸਦੀ ਸ਼ਿਕਾਇਤ ਲੈ ਗਈ ਹੈ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਬਟਾਲਾ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਭਾਈ, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ।
ਕੀ ਘਟਨਾ ਹੋਈ ਰਾਤੀ ਤੁਹਾਡੇ ਨਾਲ?
ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਮੈਂ ਆਪਣੀ ਵਾਈਫ ਨੂੰ ਉੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ ਅਤੇ ਆਇਆ ਅਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੂਨ ਕੱਢ ਕੇ ਰਾਤੀ ਅਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਸੀ ਅਤੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ। ਮੈਂ ਕਿਹਾ ਚੱਲ ਕਾਗਜ਼ ਉੱਪਰ ਰੱਖ ਲੈਂਦੇ ਹਾਂ ਅਤੇ ਸਵੇਰੇ ਸਾਸੂ ਮਾਂ ਉੱਠੇ ਕੋਈ ਪੰਜ ਸਵਾ ਪੰਜ ਵਜੇ ਵਾਸ਼ਰੂਮ ਲਈ ਅਤੇ ਉਹ ਗਏ ਅਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤਾਂ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤਾਂ ਸਰ ਗੱਡੀ ਨਹੀਂ ਹੈਗੀ।
ਕਿਹੜੀ ਗੱਡੀ ਸੀ?
ਗੱਡੀ ਸਰ ਸ਼ੈਵਰਲੈਟ ਬੀਟ ਹੈਗੀ ਜੀ, ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ ਗੱਡੀ।
ਕਿੰਨੇ ਵਜੇ ਲਾਈ ਹੈ ਤੁਸੀਂ?
ਮੈਂ ਤਾਂ ਸਰ ਲਾਤੀ ਸਵਾ ਕੁ ਸੱਤ, ਸਾਢੇ ਸੱਤ ਵਜੇ ਆਇਆ ਮੈਂ ਅੰਮ੍ਰਿਤਸਰੋਂ, ਆ ਕੇ ਮੈਂ ਡਾਇਰੈਕਟ ਇੱਥੇ ਲਾਤੀ। ਸਮਾਨ ਸਮੂਨ ਕੱਢਿਆ ਮੈਂ, ਦੋ ਤਿੰਨ ਵਾਰੀ ਗਿਆ ਵਾਂ ਅਤੇ ਸਮਾਨ ਸਮੂਨ ਕੱਢਿਆ ਮੈਂ, ਸਮਾਨ ਕੱਢ ਕੇ ਲਿਆਇਆ।
ਗੱਡੀ ਦਾ ਨੰਬਰ ਨੰਬਰ ਕੀ?
P B zero two D A ਅਠੱਤਰ ਚੌਂਤੀ।
ਸਰ, ਕੋਈ ਸੀਸੀਟੀਵੀ ਉਹਦੀ ਵੀਡੀਓ ਕੋਈ ਦੇਖੀ ਹੋਵੇ?
ਸੀ ਸੀ ਟੀ ਸਰ ਮੈਂ ਕਢਾਈਆਂ, ਫੁਟੇਜ ਹੈਗੀਆਂ। ਜੈਨ ਦੇ ਵਿੱਚ ਆਏ ਨੇ, ਪਤਾ ਨਹੀਂ ਕਿੰਨੇ ਜਾਣੇ ਨੇ, ਜੈਨ ਦੇ ਵਿੱਚੋਂ ਨਿਕਲੇ ਆ, ਇੱਕ ਨੇ ਪਤਾ ਨਹੀਂ ਲੋਕ ਲੂਕ ਤੋੜਿਆ, ਕੀ ਕੀਤਾ, ਮੁੜ ਕੇ ਦਸ ਮਿੰਟ ਵੀ ਨਹੀਂ ਲਾਏ ਹਾਰਡਲੀ ਅਤੇ ਗੱਡੀ ਲੈ ਗਏ। ਜੈਨ ਅੱਗੇ ਜਾ ਰਹੀ ਹੈ ਅਤੇ ਗੱਡੀ ਪਿੱਛੇ ਜਾ ਰਹੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਹੈਗੀ ਹੈ ਤਕਰੀਬਨ ਤਿੰਨ ਵੱਜ ਕੇ ਤੀਹ ਤੋਂ ਚਾਲੀ ਮਿੰਟ ਦੇ ਵਿੱਚ ਵਿੱਚ ਦੀ।
ਕੰਪਲੇਂਟ ਕੀਤੀ?
ਕੰਪਲੇਂਟ ਸਰ ਮੈਂ ਸਵੇਰੇ ਕੀਤੀ ਹੈ, ਸੌ ਨੰਬਰ 'ਤੇ ਕਾਲ ਕੀਤਾ ਸੀ, ਮੁੜ ਕੇ ਮੈਨੂੰ ਫੋਨ ਆਇਆ ਸੀ ਉੱਧਰੋਂ ਥਾਣੇ ਤੋਂ ਅਤੇ ਉਹ ਲਿਖ ਕੇ ਵਗੈਰਾ ਲੈ ਕੇ ਗਏ ਸਾਰਾ ਡਾਟਾ।
ਤੇ ਆਏ ਤੁਸੀਂ ਸਹੁਰੇ ਜੀ ਆਪਣੇ?
ਮੈਂ ਸਹੁਰੇ ਹੀ ਆਇਆ ਸਰ, ਛੱਡਣ ਆਇਆ ਵਾਈਫ ਨੂੰ।
ਅੰਮ੍ਰਿਤਸਰ?
ਜੀ।